ਇਹ ਬੜੋਦਾ ਸ਼ਹਿਰ ਦਾ ਨਾਨਕਵਾੜੀ ਇਲਾਕਾ ਹੈ। ਸਬਜ਼ੀ ਮੰਡੀ ਇੱਥੇ ਲੱਗਦੀ ਹੈ, ਫਲ ਫਰੂਟ ਮੰਡੀ ਵੀ ਹੈਗੀ ਹੈ। ਤੇ ਇੱਥੋਂ ਆ ਕੇ ਇੱਧਰ ਫਿਰ ਗੁਰੂ ਨਾਨਕ ਭਵਨ ਹੈਗਾ, ਇੱਥੇ ਜਿਹੜੀ ਪਾਰਕਿੰਗ ਹੈਗੀ ਬੇਸਮੈਂਟ 'ਚ। ਇੱਧਰ ਫਿਰ ਅੱਗੇ ਜਾ ਕੇ ਦਰਬਾਰ ਹੈਗਾ। ਇਹ ਸਾਹਿਬਜ਼ਾਦਿਆਂ ਦਾ ਦਿਨ ਇੱਥੇ ਮਨਾਇਆ ਗਿਆ। ਗੁਰੂ ਨਾਨਕ ਵਾੜੀ ਗੁਰਦੁਆਰਾ ਬੜੋਦਾ, ਇੱਧਰ ਸਾਹਿਬਜ਼ਾਦਿਆਂ ਦਾ ਦਿਨ ਮਨਾਇਆ ਗਿਆ ਇੱਧਰ ਗੁਰੂ ਨਾਨਕ ਵਾੜੀ ਗੁਰਦੁਆਰਾ। ਇੱਧਰ ਜੋੜਾ ਘਰ ਹੈਗਾ ਤੇ ਬਾਹਰੋਂ ਫਿਰ ਜੋ ਉੱਪਰੋਂ ਜਿੱਥੇ ਭਾਈ ਸਾਹਿਬ ਜਾ ਰਹੇ ਨੇ ਉੱਧਰੋਂ ਦਰਬਾਰ ਜਾਣ ਦਾ ਰਸਤਾ ਹੈ। ਉੱਪਰ ਜਾ ਰਹੀਆਂ ਪੌੜੀਆਂ ਤੇ ਨੀਚੇ ਹੀ ਜਿਹੜਾ ਹੈਗਾ ਬੇਸਮੈਂਟ 'ਚ ਆ ਗੁਰੂ ਦਾ ਲੰਗਰ। ਗੇਟ ਤੋਂ ਐਂਟਰ ਕਰਕੇ ਪੌੜੀਆਂ ਹੈਗੀਆਂ, ਫਿਰ ਇੱਧਰ ਜਿਹੜਾ ਹੈਗਾ ਦਰਬਾਰ ਜਾਣ ਲਈ ਰਸਤਾ ਹੈਗਾ। ਇੱਧਰ ਗੈਲਰੀ ਬਣੀ ਹੋਈ ਹੈ, ਡੋਨੇਸ਼ਨ ਕੈਂਪ ਪ੍ਰੋਗਰਾਮ ਹੋਇਆ ਹੋਏਗਾ ਜਿਹੜਾ। ਗੁਰਦੁਆਰਾ ਨਾਨਕਵਾੜੀ ਦੇ ਨਾਲ ਨਾ ਇਹ ਮੰਦਰ ਹੈਗਾ, ਇੱਧਰ ਸ਼ਿਵ ਜੀ ਦਾ ਮੰਦਰ ਹੈ ਇੱਥੇ ਇੱਕ। ਇਸੀ ਮੰਦਰ ਦੇ ਵਿੱਚ ਇੱਕ ਪਿੱਪਲ ਦਾ ਪੇੜ ਲੱਗਿਆ ਹੋਇਆ, ਜਿੱਥੇ ਬਾਬਾ ਨਾਨਕ ਜੀ ਕਦੇ ਆ ਕੇ ਬੈਠੇ ਸਨ। ਉਹ ਥੱਲੇ ਇੱਕ ਛੋਟਾ ਜਿਹਾ ਗੁੰਬਦ ਵੀ ਨਜ਼ਰ ਆ ਰਿਹਾ ਨੀਚੇ। ਮਹਾਰਾਜ ਇੱਥੇ ਆਏ ਸਨ। ਤੇ ਇਹ ਜਿਹੜੀ ਇਹ ਜਗ੍ਹਾ ਹੈਗੀ ਹੈ ਮੰਦਰ ਦੇ ਵਿੱਚ ਆਉਂਦੀ ਹੈ, ਮੰਦਰ ਦੇ ਵਿੱਚ ਹੀ ਪਿੱਪਲ ਹੈ ਗੁਰਦੁਆਰਾ ਨਾਨਕਵਾੜੀ ਦੇ ਨਾਲ। ਤੇ ਇਹ ਜਿਹੜਾ ਸ਼ਿਵ ਜੀ ਦਾ ਇੱਥੇ ਮੰਦਰ ਹੈਗਾ, ਇਹ ਪੁਰਾਣਾ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ ਪੁਰਾਣਾ ਮੰਦਰ ਹੈਗਾ ਬਣਿਆ ਹੋਇਆ। ਇਹ ਬਿਲਕੁਲ ਗੁਰਦੁਆਰੇ ਦੇ ਨਾਲ ਹੀ ਹੈਗਾ। ਕੁਛ ਆਸ-ਪਾਸ ਘਰ ਵੀ ਨੇ ਇੱਧਰ। ਬੜਾ ਕੰਜਸਟਡ ਏਰੀਆ ਹੈਗਾ ਇਹ ਬੜੋਦਾ ਦਾ ਗੁਰਦੁਆਰਾ ਨਾਨਕਵਾੜੀ। ਇੱਥੇ ਜਿਹੜਾ ਹੈਗਾ ਫਿਰ ਇਹ ਮਹਾਰਾਜ ਜਿਹੜੇ ਆ, ਗੁਰੂ ਨਾਨਕ ਸਾਹਿਬ ਜਿਹੜੇ ਹੈਗੇ ਆ, ਇਸ ਜਗ੍ਹਾ 'ਤੇ ਪਿੱਪਲ ਆ ਜਿਹੜਾ ਇਹ ਲੱਗਿਆ ਹੋਇਆ। ਇੱਥੇ ਹੀ ਗੁਰੂ ਨਾਨਕ ਸਾਹਿਬ ਆਏ ਸਨ ਤੇ ਉਹ ਛੋਟਾ ਗੁੰਬਦ ਵੀ ਹੈ ਨੀਚੇ ਆ, ਗੁੰਬਦ ਛੋਟਾ, ਜਿੱਥੇ ਕਿਸੇ ਟਾਈਮ 'ਤੇ ਗੁਰੂ ਨਾਨਕ ਸਾਹਿਬ ਆ ਕੇ ਬੈਠੇ ਸਨ। ਇਹ ਛੱਤ ਹੈਗੀ ਆ, ਇਹ ਪਿੱਪਲ, ਇੱਧਰ ਮੰਦਰ ਤੇ ਸਾਰਾ ਕੰਜਸਟਡ ਬੜੋਦਾ ਸ਼ਹਿਰ। ਇੱਧਰ ਫਿਰ ਜਿਹੜਾ ਹੈਗਾ ਛੱਤ ਹੈਗੀ ਆ, ਉੱਪਰ ਨਿਸ਼ਾਨ ਸਾਹਿਬ, ਤੇ ਇਹ ਜਿਹੜਾ ਏਰੀਆ ਹੈਗਾ ਇਹ ਗੁਰੂ ਘਰ ਨਾਲ। ਇਹ ਗੁੰਬਦ, ਉਹ ਥੱਲੇ ਮੰਦਰ ਦੂਰ, ਨੀਚੇ ਜੜ੍ਹਾਂ ਵੀ ਨੇ।
ਇਹ ਏਰੀਆ ਹੈਗਾ ਮੰਦਰ ਦਾ। ਗੁਰਦੁਆਰਾ ਨਾਨਕਵਾੜੀ ਬੜੋਦਾ ਵਿਖੇ ਇਹ ਗੁਰੂ ਦਾ ਲੰਗਰ ਹੈਗਾ, ਜਿਹੜਾ ਕਿ ਬਹੁਤ ਵੱਡਾ ਹੈ। ਗੁਰੂ ਨਾਨਕ ਸਾਹਿਬ ਇੱਥੇ ਉਦਾਸੀਆਂ ਦੇ ਦੌਰਾਨ ਆਏ ਸਨ। ਜਿਹੜਾ ਮੰਦਰ ਤੁਹਾਨੂੰ ਦਿਖਾਇਆ ਸੀਗਾ, ਉਸ ਹੱਦ ਦੇ ਵਿੱਚ ਇੱਕ ਪਿੱਪਲ ਦਾ ਰੁੱਖ ਹੈ, ਜਿੱਥੇ ਗੁਰੂ ਨਾਨਕ ਸਾਹਿਬ ਆ ਕੇ ਵਿਰਾਜੇ ਸਨ। ਇਹ ਗੁਰੂ ਦਾ ਲੰਗਰ, ਇਸ ਲੰਗਰ ਦੀ ਬੇਸਮੈਂਟ ਹੈਗੀ ਹੈ ਥੱਲੇ, ਉੱਥੇ ਪਾਰਕਿੰਗ ਦੀ ਵਿਵਸਥਾ ਕੀਤੀ ਗਈ ਹੈ ਤੇ ਉੱਪਰ ਮਹਾਰਾਜ ਦਾ ਪ੍ਰਕਾਸ਼ ਹੈ। ਤਿੰਨ ਫਲੋਰਾਂ ਨੇ। ਗੁਰੂ ਘਰ ਦੇ ਲੰਗਰ ਦੇ ਵਿੱਚ ਪ੍ਰਸਾਦਾ ਪਾਣੀ ਛਕਾਂਗੇ ਤੇ ਫਿਰ ਹੁਣ ਅਸੀਂ ਜਿਹੜਾ ਹੈਗਾ ਗਾਇਕਵਾੜ ਰਾਜਾ ਹੈਗਾ, ਉੱਥੇ ਮਹਿਲ 'ਚ ਜਾਵਾਂਗੇ। ਦਸਵੇਂ ਪਾਤਸ਼ਾਹ ਦਾ ਪੰਜ ਕਲਾ ਸ਼ਸਤਰ ਦੇ ਉੱਥੇ ਜਾ ਕੇ ਦਰਸ਼ਨ ਕਰਾਂਗੇ। ਇਹ ਹੈਗਾ ਜੀ ਗਾਇਕਵਾੜ ਰਾਜੇ ਦਾ ਕਿਲ੍ਹਾ। ਅੰਦਰ ਫੋਟੋਗ੍ਰਾਫੀ ਅਲਾਉਡ ਨਹੀਂ। ਪੰਜ ਕਲਾ ਸ਼ਸਤਰ ਇਸੀ ਕਿਲ੍ਹੇ ਦੇ ਵਿੱਚ ਮਹਾਰਾਜ ਦਾ ਪਿਆ ਹੈਗਾ। ਇਹਨਾਂ ਦੇ ਦੱਸਣ ਦੇ ਮੁਤਾਬਕ ਮਹਾਰਾਜਾ ਰਣਜੀਤ ਸਿੰਘ ਨੇ ਉਸ ਨੂੰ ਜਿਹੜਾ ਹੈਗਾ ਦਿੱਤਾ ਸੀਗਾ ਇੱਥੇ ਦੇ ਗਾਇਕਵਾੜ ਰਾਜੇ ਨੂੰ। ਇਹ ਪਿੱਛੇ ਦੇਖੋ ਬੱਸਾਂ ਖੜੀਆਂ ਨੇ ਇੱਧਰ, ਤੇ ਇੱਧਰ ਪਿੱਛੇ ਜਿਹੜਾ ਹੈਗਾ ਇਹ ਮਹਿਲ ਹੈਗਾ ਰਾਜੇ ਦਾ, ਰਾਜੇ ਦਾ ਮਹਿਲ ਹੈਗਾ ਇਹ ਪਿੱਛੇ, ਰਾਜੇ ਦਾ ਇਹ ਮਹਿਲ ਹੈਗਾ ਪਿੱਛੇ। ਇਸੀ ਮਹਿਲ ਦੇ ਵਿੱਚ ਜਿਹੜਾ ਹੈਗਾ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪੰਜ ਕਲਾਂ ਸ਼ਸਤਰ ਪਿਆ ਹੈ, ਜਿਹੜਾ ਕਿ 49 ਇੰਚ ਦਾ ਹੈਗਾ। ਉਹਦੇ ਵਿੱਚ ਬੰਦੂਕ ਵੀ ਹੈ, ਢਾਲ ਵੀ ਹੈ, ਕਿਰਪਾਨ ਵੀ ਹੈ ਤੇ ਅੰਦਰ ਗੁਪਤ ਸ਼ਸਤਰ ਜਿਹਨੂੰ ਛੋਟੀ ਤਲਵਾਰ ਉਹਦੇ ਵਿੱਚ ਹੈਗੀ ਹੈ। ਤੇ ਇੱਥੇ ਉਹ ਸ਼ਸਤਰ ਪਿਆ ਤੇ ਉਸ ਸ਼ਸਤਰ ਦੀ ਜਿਹੜੀ ਜਾਣਕਾਰੀ ਹੈ, ਇੱਕ ਬਾਬਾ ਮਹਾਰਾਜਾ ਫਤਿਹ ਸਿੰਘ ਮਿਊਜ਼ੀਅਮ ਦੇ ਵਿੱਚ ਇੱਕ ਕਿਤਾਬ ਹੈ, ਉੱਥੇ ਉਸ ਵਿੱਚ ਕਿਤਾਬ ਦੇ ਵਿੱਚ ਉਹਦੇ ਸ਼ਸਤਰ ਬਾਰੇ ਜਿਹੜੇ ਲਿਖਿਆ ਹੋਇਆ ਵਾ ਕਿ 49 ਇੰਚ ਦਾ ਹੈ, ਜਿਹੜਾ ਕਿ ਮੇਰੀ ਸਾਈਟ ਜਿੰਨਾ ਹੀ ਹੈ, ਤਕਰੀਬਨ ਤਕਰੀਬਨ 4 ਫੁੱਟ ਦੇ 3.75 ਫੁੱਟ ਦਾ ਬਣਦਾ, 49 ਇੰਚ ਦੇ ਆਸ-ਪਾਸ ਦਾ ਸ਼ਸਤਰ ਹੈਗਾ ਉਹ। ਤੇ ਉਹ ਜਿਹੜਾ ਸ਼ਸਤਰ ਹੈਗਾ ਦਸਵੇਂ ਪਾਤਸ਼ਾਹ ਦਾ ਇੱਥੇ ਜਿਹੜਾ ਹੈਗਾ ਉਹ ਆਇਆ ਹੈਗਾ। ਬਾਕੀ ਪੂਰੀ ਜਾਣਕਾਰੀ ਨਹੀਂ ਹੈ ਵੀ ਇਹ ਇੱਥੇ ਕਿਸ ਤਰ੍ਹਾਂ ਪਹੁੰਚਿਆ। ਹਾਲਾਂਕਿ ਇਹ ਸ਼ਸਤਰ ਦੇ ਖੁੱਲ੍ਹੇ ਦਰਸ਼ਨ ਹੈ ਜਿਹੜੇ ਉਹ ਗੁਰਦੁਆਰਾ ਗੁਰੂ ਨਾਨਕ ਵਾੜੀ ਬੜੋਦੜਾ ਦੇ ਵਿੱਚ ਜਿਹੜਾ ਹੈਗਾ ਗੁਰੂ ਨਾਨਕ ਵਾੜੀ ਗੁਰਦੁਆਰਾ, ਉਹਦੇ ਵਿੱਚ ਖੁੱਲ੍ਹੇ ਦਰਸ਼ਨ ਜਿਹੜੇ ਹੈਗੇ ਸ਼ਸਤਰ ਦੇ ਕਰਾਏ ਜਾਂਦੇ ਨੇ। ਜਦੋਂ ਕੋਈ ਸਪੈਸ਼ਲ ਪ੍ਰੋਗਰਾਮ ਹੁੰਦਾ ਤਾਂ ਗੁਰਦੁਆਰਾ ਵਾਲੇ ਇੱਥੋਂ ਲੈ ਜਾਂਦੇ ਨੇ ਮੰਗ ਕੇ ਤੇ ਉੱਥੇ ਦਿਖਾਉਂਦੇ ਨੇ ਤੇ ਵਾਪਸ ਫਿਰ ਇਹਨਾਂ ਨੂੰ ਦੇ ਦਿੰਦੇ ਨੇ। ਇਹਨਾਂ ਨੇ ਆਪਣੇ ਮਿਊਜ਼ੀਅਮ ਦੇ ਵਿੱਚ ਰੱਖਿਆ ਹੋਇਆ। ਅੰਦਰ ਜਿਹੜੀ ਹੈ ਫੋਟੋਗ੍ਰਾਫੀ ਅਲਾਉਡ ਨਾ ਹੋਣ ਕਰਕੇ ਤੁਹਾਨੂੰ ਦਰਸ਼ਨ ਨਹੀਂ ਕਰਾ ਸਕਦੇ, ਬਟ ਜਾਣਕਾਰੀ ਦੇ ਸਕਦੇ ਹਾਂ ਕਿ ਪੰਜ ਕਲਾ ਸ਼ਸਤਰ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ, ਪੰਜ ਕਲਾ ਜਿਹੜਾ ਸ਼ਸਤਰ ਹੈਗਾ ਉਹ ਤ੍ਰਿਪੁਰਾ ਦਾ ਰਾਜਾ ਰਤਨ ਰਾਏ ਉਹਨੇ ਮਹਾਰਾਜ ਨੂੰ ਭੇਂਟ ਕੀਤੇ ਸਨ। ਪ੍ਰਸਾਦੀ ਹਾਥੀ ਵੀ ਸੀ ਉਹਦੇ ਵਿੱਚ, ਉਹਦੇ ਵਿੱਚ ਇਹ ਪੰਜ ਕਲਾ ਸ਼ਸਤਰ ਵੀ ਸੀਗਾ। ਇਹ ਰਾਜਾ ਰਤਨ ਰਾਏ ਜਿਹੜਾ ਸੀਗਾ, ਜਦੋਂ ਇਹਦੇ ਜਿਹੜੇ ਮਾਤਾ ਪਿਤਾ ਸੀ ਬਹੁਤ ਬਜ਼ੁਰਗ ਸੀ, ਇਹਨਾਂ ਦੇ ਘਰ ਕੋਈ ਔਲਾਦ ਨਹੀਂ ਸੀਗੀ। ਫਿਰ ਜਿਹੜੇ ਇਹ ਮਾਤਾ ਪਿਤਾ ਜਦੋਂ ਨੌਵੇਂ ਪਾਤਸ਼ਾਹ ਆਸਾਮ ਦੇ ਵਿੱਚ ਸਨ ਤਾਂ ਉੱਥੇ ਉਹ ਰਾਜਾ ਸੰਗਤ ਰੂਪ ਆ ਕੇ ਬੈਠਿਆ। ਹਾਲਾਂਕਿ ਉਹ ਇੰਨਾ ਬ੍ਰਿਧ ਸੀ, ਬੋਲ ਨਹੀਂ ਸੀ ਪਾ ਰਿਹਾ, ਤੇ ਮਹਾਰਾਜ ਜਾਣ ਹੀ ਜਾਣ ਸਨ, ਖੜਾ ਕਰ ਲਿਆ। ਇਹ ਜਾਣ ਲੱਗਿਆ ਸੀ ਤਾਂ ਮਹਾਰਾਜ ਨੇ ਪੁੱਛਿਆ, ਤੂੰ ਬਿਨਾਂ ਕੁਛ ਮੰਗੇ ਜਾ ਰਿਹਾ, ਤੇਰੀ ਮਨ ਦੀ ਭਾਵਨਾ ਵੀ ਤੇਰਾ ਬੱਚਾ ਨਹੀਂ ਹੋਇਆ। ਕਹਿੰਦਾ, ਹਾਂ ਮਹਾਰਾਜ, ਮੈਂ ਸ਼ਰਮ ਦੇ ਮਾਰੇ ਨਹੀਂ ਬੋਲ ਪਾ ਰਿਹਾ ਤੇ ਮੈਨੂੰ ਵੀ ਔਲਾਦ ਹੈ ਨਹੀਂ, ਮੈਂ ਰਾਜਾ, ਮੇਰੇ ਕੌਣ ਚਲਾਏਗਾ ਇਸ ਨੂੰ ਜਿਹੜਾ ਹੈਗਾ ਰਾਜ ਭਾਗ ਨੂੰ। ਤ੍ਰਿਪੁਰਾ ਦਾ ਰਾਜਾ ਸੀ ਇਹ, ਅਸਾਮ ਜਿੱਥੇ ਗੁਰਦੁਆਰਾ ਧੋਬੜੀ ਸਾਹਿਬ ਉੱਥੇ ਪਹੁੰਚਿਆ ਸੀਗਾ। ਤੇ ਮਹਾਰਾਜ ਨੇ ਕਿਹਾ, ਕੋਈ ਗੱਲ ਨਹੀਂ, ਤੇਰੇ ਘਰੇ ਇੱਕ ਬੱਚਾ ਪੈਦਾ ਹੋਏਗਾ ਤੇ ਤੁਸੀਂ ਉਹਦਾ ਨਾਂ ਰਤਨ ਰਾਏ ਰੱਖਣਾ। ਤਾਂ ਇਹ ਜਿਹੜਾ ਰਤਨ ਰਾਏ ਨਾਂ ਇਹ ਗੁਰੂ ਤੇਗ ਬਹਾਦਰ ਮਹਾਰਾਜ ਨੇ ਹੀ ਉਸ ਨੂੰ ਦਿੱਤਾ ਸੀਗਾ। ਇਹ ਜਿਹੜਾ ਹੈਗਾ ਮਤਲਬ ਕਿ ਰਾਜੇ ਨੇ ਆਪ ਮਰਜ਼ੀ ਨਾਲ ਨਹੀਂ ਸੀ ਰੱਖਿਆ, ਇਹ ਨੌਵੇਂ ਪਾਤਸ਼ਾਹ ਨੇ ਨਾਮ ਰੱਖਿਆ ਸੀ ਤ੍ਰਿਪੁਰਾ ਦੇ ਰਾਜੇ ਦਾ ਰਤਨ ਰਾਏ। ਜਦੋਂ ਇਹ 5 ਸਾਲ ਦਾ ਹੋ ਗਿਆ, ਦਸਵੇਂ ਪਾਤਸ਼ਾਹ ਜਦੋਂ ਇਹ ਮਹਾਰਾਜ ਕੋਲ ਆਇਆ ਸੀ, ਉਦੋਂ ਬੱਚਾ ਨਹੀਂ ਸੀ ਇਹਦੇ, ਉਦੋਂ ਮਹਾਰਾਜ ਦਾ ਦਸਵੇਂ ਪਾਤਸ਼ਾਹ ਦਾ ਜਨਮ ਹੋਇਆ ਸੀ ਤੇ ਕੁਝ ਸਾਲਾਂ ਮਗਰੋਂ ਜਿਹੜਾ ਹੈਗਾ ਰਤਨ ਰਾਏ ਦਾ ਜਨਮ ਹੋਇਆ ਸੀ। ਜਿਹੜਾ ਰਤਨ ਰਾਏ ਸੀ ਇਹ ਦਸਵੇਂ ਪਾਤਸ਼ਾਹ ਤੋਂ ਥੋੜ੍ਹਾ ਛੋਟਾ ਸੀਗਾ। ਤੇ ਫਿਰ ਜਦੋਂ ਇਹ ਗੁਰੂ ਗੱਦੀ ਤੇ ਦਸਵੇਂ ਪਾਤਸ਼ਾਹ ਬੈਠੇ, ਨੌਵੇਂ ਪਾਤਸ਼ਾਹ ਸ਼ਹੀਦ ਹੋ ਗਏ ਦਿੱਲੀ ਵਿਖੇ, ਤਾਂ ਫਿਰ ਉਹਨਾਂ ਦੇ ਪਰਿਵਾਰ ਜਿਹੜਾ ਅਨੰਦਪੁਰ ਸਾਹਿਬ ਆ ਕੇ ਮਹਾਰਾਜ ਨੂੰ ਇਹ ਸ਼ਸਤਰ ਵੀ ਭੇਟ ਕੀਤਾ, ਪ੍ਰਸਾਦੀ ਹਾਥੀ ਵੀ ਭੇਟ ਕੀਤਾ, ਹੋਰ ਵੀ ਕਈ ਵਸਤੂਆਂ ਸੀਗੀਆਂ, ਕੀਮਤੀ ਦੁਸ਼ਾਲੇ, ਹੀਰੇ ਜਵਾਹਰਾਤ ਜਿਹੜੇ ਰਾਜੇ ਨੇ ਜਿਹੜੇ ਸ਼ਰਧਾ ਪੂਰਵਕ ਭੇਟ ਕੀਤੇ ਸਨ, ਕਿਉਂਕਿ ਜੋ ਉਹਨਾਂ ਦੇ ਮਾਤਾ ਪਿਤਾ ਨੇ ਜੋ ਗੁਰੂ ਸਾਹਿਬ ਨੂੰ ਵਾਅਦਾ ਕੀਤਾ ਸੀ, ਅਸੀਂ ਸ਼ਸਤਰ ਭੇਟ ਕਰਾਂਗੇ ਜਾਂ ਅਸੀਂ ਤੁਹਾਡੀ ਜਿਹੜੀ ਹੈਗੀ ਭੇਟਾ ਅਸੀਂ ਜ਼ਰੂਰ ਦੇਵਾਂਗੇ ਤੇ ਜ਼ਰੂਰ ਆਵਾਂਗੇ। ਤੇ ਉਹ ਰਾਜਾ ਤਾਂ ਰਿਹਾ ਨਹੀਂ ਸੀਗਾ, ਉਹ ਤਾਂ ਮੁੰਡਾ ਸੀਗਾ ਜਿਹੜਾ ਛੋਟਾ ਸੀਗਾ। ਤੇ ਉਹਦੀ ਮਾਂ ਨੇ ਦੱਸਿਆ ਵੀ ਆਪਾਂ ਨੇ ਜਿਹੜਾ ਗੁਰੂ ਕੋਲ ਜਾਣਾ ਹੈਗਾ, ਵੀ ਗੁਰੂ ਕਰਕੇ ਹੀ ਤੇਰਾ ਜਨਮ ਹੋਇਆ ਤੇ ਗੁਰੂ ਸਾਹਿਬ ਨੇ ਹੀ ਤੇਰਾ ਨਾਮ ਰਾਜਾ ਰਤਨ ਰਾਏ ਰੱਖਿਆ। ਤਾਂ ਫਿਰ ਉਹ ਜਿਹੜਾ ਦਸਵੇਂ ਪਾਤਸ਼ਾਹ ਕੋਲ ਆਇਆ ਤੇ ਪੰਜ ਕਲਾਂ ਸ਼ਸਤਰ, ਪ੍ਰਸਾਦੀ ਹਾਥੀ ਤੇ ਹੋਰ ਵਸਤੂਆਂ ਭੇਟ ਕੀਤੀਆਂ।
ਅਹਿਮਦਾਬਾਦ ਵੀ ਜ਼ਿਆਦਾ ਦੂਰ ਨਹੀਂ ਹੈ, 150 ਕਿਲੋਮੀਟਰ।